ਅਸੀਂ ਤੁਹਾਨੂੰ ਪ੍ਰੈਸ ਕਾਨਫਰੰਸ ਲਈ ਇੱਥੇ ਸੱਦਿਆ, ਤੁਹਾਡਾ ਧੰਨਵਾਦ, ਤੁਸੀਂ ਲੋਕ ਭਾਰੀ ਗਿਣਤੀ 'ਚ ਆਏ ਹੋ। ਅੱਜ ਦਾ ਜਿਹੜਾ ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਸਰਕਾਰ ਨੂੰ ਪਤਾ ਸੀ 6 ਮਹੀਨੇ ਦਾ ਕਿ ਬਾਈ ਇਲੈਕਸ਼ਨ ਆਉਣੀ ਆ, ਲੇਕਿਨ ਹਾਲੇ ਤਾਈਂ ਸਰਕਾਰ ਬੌਂਦਲੀ ਫਿਰਦੀ ਆ। ਸਰਕਾਰ ਤੋਂ ਨੈਰੇਟਿਵ ਸੈੱਟ ਨਹੀਂ ਹੋ ਪਾਇਆ। ਨੈਰੇਟਿਵ ਹੁੰਦਾ ਵਿਜ਼ਨ ਦਾ, ਡਿਵੈਲਪਮੈਂਟ ਦਾ, ਤੇ ਜਿਹੜੀਆਂ ਕੋਈ ਅਚੀਵਮੈਂਟਸ ਸਰਕਾਰ ਨੇ ਕੀਤੀਆਂ, ਸਰਕਾਰ ਉਹਨਾਂ ਦੀ ਗੱਲ ਕਰਦੀ ਆ। ਲੇਕਿਨ ਅੱਜ ਸਰਕਾਰ ਦਾ ਕੇਵਲ ਇੱਕ ਮੁੱਦਾ, ਕਿਵੇਂ ਇਲੈਕਸ਼ਨ ਜਿੱਤਣੀ ਆ, ਔਰ ਕੇਜਰੀਵਾਲ ਸਾਹਿਬ ਉਹਨਾਂ ਨੂੰ ਰਾਜ ਸਭਾ 'ਚ ਭੇਜਣਾ, ਅਰੋੜਾ ਨੂੰ ਜਿਤਾਉਣ ਦਾ, ਉਹ ਤਾਂ ਬਾਈ ਦੀ ਵੇ ਜੇ ਜਿੱਤੂਗਾ ਤਾਂ ਜਾਣਗੇ ਨਾ। ਸੋ ਇਸ ਕਰਕੇ ਅਦਰਵਾਈਜ਼ ਅਰੋੜੇ ਨੂੰ ਜਿਤਾਉਣ ਦਾ ਨਹੀਂ ਕੋਈ ਮਤਲਬ ਸੀ ਇਹਨਾਂ ਦਾ। ਔਰ ਅੱਜ ਸਰਕਾਰ ਪੈਨਿਕ 'ਚ ਆ। ਅਗਰ ਆਮ ਆਦਮੀ ਪਾਰਟੀ ਹਰਦੀ ਆ ਤੇ ਸਮਝੋ ਕਿ ਕੇਜਰੀਵਾਲ ਸਾਹਿਬ ਜਿਵੇਂ ਗੱਡੀ ਦਾ ਟੋਟਲ ਲਾਸ ਨਹੀਂ ਹੋ ਜਾਂਦਾ, ਟੋਟਲ ਲਾਸ, ਟੋਟਲ ਲਾਸ ਵਾਲੀ ਪੋਜੀਸ਼ਨ 'ਚ ਹੈ। ਪੈਨਿਕ ਇਸ ਗੱਲ ਦਾ। ਇਸੇ ਪੈਨਿਕ ਦੇ ਵਿੱਚ ਵਿਜੀਲੈਂਸ ਨੂੰ ਸਮਨ ਕੀਤਾ ਭਾਰਤ ਭੂਸ਼ਣ ਆਸ਼ੂ ਜੀ ਨੂੰ, ਔਰ ਉਹਨਾਂ ਤੇ ਦੋ ਪਰਚੇ ਪਹਿਲਾਂ ਵੀ ਵਿਜੀਲੈਂਸ ਡਿਪਾਰਟਮੈਂਟ ਨੇ ਕੀਤੇ ਸੀ, ਜਿਹੜੇ 2 ਸਾਲ ਹੋ ਗਏ ਕੀਤਿਆਂ ਨੂੰ। ਅਗਰ ਇਸ ਕੇਸ ਦੇ ਵਿੱਚ ਸਮਨ ਕਰਨਾ ਸੀ ਤੇ ਪਹਿਲਾਂ ਦੋ ਪਰਚੇ ਕਰ ਚੁੱਕੇ ਆ, ਉਦੋਂ ਵਿਜੀਲੈਂਸ ਸੁੱਤੀ ਪਈ ਸੀ। ਇਹ ਜਿਹੜਾ ਕੇਸ ਹੈ ਨਾ ਟਰਸਟ ਦਾ, ਕੋਈ ਸਕੂਲ ਦਾ, ਤੇ ਮੈਨੇਜਮੈਂਟ ਤੇ ਅੱਜ ਤੋਂ 10 ਸਾਲ ਪਹਿਲਾਂ ਭਾਰਤ ਭੂਸ਼ਣ ਆਸ਼ੂ ਜਦੋਂ ਮੰਤਰੀ ਵੀ ਨਹੀਂ ਬਣੇ ਸੀ, ਉਦੋਂ 2 ਜਾਂ 3 ਸਾਲ ਪਹਿਲਾਂ ਉਹਨਾਂ ਨੇ ਰਿਜ਼ਾਈਨ ਕਰ ਦਿੱਤਾ ਸੀ ਕਿ ਮੇਰਾ ਇਹਨਾਂ ਕੋਈ ਲੈਣਾ ਦੇਣਾ ਨਹੀਂ। ਤੇ ਜੇ ਅੱਜ ਬੁਲਾਇਆ ਗਿਆ ਤੇ ਉਹ ਫੈਬਰੀਕੇਟਡ ਕੇਸ ਹੈ, ਸਰਕਾਰ ਬੌਂਦਲੀ ਓ ਆ। ਔਰ ਅੱਜ ਗਵਰਨਮੈਂਟ ਮਸ਼ੀਨਰੀ ਦਾ ਟੋਟਲ ਮਿਸਯੂਜ਼ ਕਰ ਰਹੀ ਹੈ ਸਰਕਾਰ, ਚਾਹੇ ਪੁਲਿਸ ਆ, ਚਾਹੇ ਹੋਰ ਏਜੰਸੀਜ਼ ਨੇ, ਐਡਮਿਨਿਸਟ੍ਰੇਸ਼ਨ ਨੇ। ਔਰ ਜਦੋਂ ਵਿਜੀਲੈਂਸ ਦਾ ਪਰਚਾ ਕੀਤਾ ਤੇ ਜਦੋਂ ਦੇਖਿਆ ਕਿ ਵੀ ਲੋਕ ਆਸ਼ੂ ਜੀ ਦੇ ਨਾਲ ਖੜੇ ਆ, ਉਹਨੂੰ ਹੋਰ ਭਰਵਾਂ ਹੁੰਗਾਰਾ ਮਿਲਿਆ, ਮਜ਼ਬੂਤੀ ਮਿਲੀ ਆ, ਤੇ ਨੈਰੇਟਿਵ ਸੈੱਟ ਕਰਨ ਲਈ ਵੀ ਸ਼ਾਇਦ ਇਹ ਤੁੱਕਾ ਚੱਲ ਜਾਏ, ਤੀਰ ਜਾਂ ਤੁੱਕਾ, ਉਹ ਤੁੱਕਾ ਰਹਿ ਗਿਆ, ਤੀਰ ਨਹੀਂ ਬਣਿਆ। ਕਿ ਐਸਐਸਪੀ ਨੂੰ ਉਹਨਾਂ ਕਿਹਾ ਸਸਪੈਂਡ ਕਰ ਦਿਓ। ਵੀ ਐਸਐਸਪੀ ਨੂੰ ਕਿਉਂ ਸਸਪੈਂਡ ਕੀਤਾ? ਕਹਿੰਦੇ ਭਾਈ ਇਹ ਭਾਰਤ ਭੂਸ਼ਣ ਆਸ਼ੂ ਦਾ ਦੋਸਤ ਹੈ। ਤਾਂ ਇਹਦਾ ਮਤਲਬ ਇਹ ਹੋਇਆ ਕਿ ਇੰਨੇ ਸਾਲਾਂ ਤੋਂ ਉਹ ਐਸਐਸਪੀ ਇੱਥੇ ਲੱਗਾ ਆ ਲੁਧਿਆਣੇ 'ਚ, ਤੇ ਸਰਕਾਰ ਦੀਆਂ ਇੰਨੀਆਂ ਏਜੰਸੀਜ਼ ਜਾਂ ਇੰਟੈਲੀਜੈਂਸ ਫੇਲ ਆ। ਮੈਂ ਸਮਝਦਾ ਵਾਸਤਵ 'ਚ ਫੇਲ ਲੱਗਦੀ ਆ। ਕਦੇ ਤਾਂ ਡਰੋਨ ਆਉਂਦੇ ਪਤਾ ਨਹੀਂ ਲੱਗਦਾ, ਕਦੇ ਵਾਰਦਾਤਾਂ ਹੁੰਦੀਆਂ ਉਹ ਨਹੀਂ ਪਤਾ ਲੱਗਦਾ। ਔਰ ਮੈਂ ਕਹਿੰਦਾ ਸਰਕਾਰ ਨੇ ਮੰਨ ਲਿਆ ਕਿ ਭਾਰਤ ਭੂਸ਼ਣ ਇੱਕ ਤਕੜਾ ਬੰਦਾ, ਔਰ ਹੈ ਵੀ ਤਕੜਾ ਹੀ। ਔਰ ਮੈਨੂੰ ਲੱਗਦਾ, ਲੱਗਦਾ ਨਹੀਂ, ਯਕੀਨ ਹੈ ਕਿ ਸਰਕਾਰ ਬੌਂਦਲੀ ਹੋ, ਤਾਂ ਇਹਦਾ ਸੰਕੇਤ ਆ ਕਿ ਭਾਰਤ ਭੂਸ਼ਣ ਆਸ਼ੂ ਬਹੁਤ ਭਾਰੀ ਗਿਣਤੀ ਤੇ ਜਿੱਤੂਗਾ। ਵੀਰੋ ਮੇਰਿਓ, ਐਸਐਸਪੀ ਨੂੰ ਕਰ ਦਿੱਤਾ ਸਸਪੈਂਡ, ਹਾਂਜੀ, ਲੇਕਿਨ ਇਹ ਸੰਮਨ ਜਿਹੜੇ, ਕਿਉਂਕਿ ਸੰਮਨ ਜਿਹੜੇ ਆ ਉਹ ਐਸਐਸਪੀ ਨੇ ਨਹੀਂ ਦਿੱਤੇ, ਉਹ ਡੀਐਸਪੀ ਨੇ ਦਿੱਤੇ ਆ। ਇਹ ਤੁਹਾਨੂੰ ਕਾਪੀ ਦੇ ਦਿੰਦੇ ਹੋਣੀ ਆ। ਆਇਆ ਸੰਮਨ, ਇਹ ਸਿਗਨੇਚਰ ਨੇ ਡੀਐਸਪੀ ਦੇ, ਸਸਪੈਂਡ ਕੀਤਾ ਆਪਾਂ ਐਸਐਸਪੀ। ਤਾਂ ਜੇ ਐਸਐਸਪੀ ਦੀ ਮਰਜ਼ੀ ਦੇ ਨਾਲ ਇਹ ਪਰਚਾ ਹੋਇਆ ਜਾਂ ਨਹੀਂ ਹੋਇਆ, ਇਹ ਤਾਂ ਸਰਕਾਰ ਵੇਖੇ। ਜੇ ਐਸਐਸਪੀ ਨੂੰ ਪਤਾ ਤਾਂ ਉਹਦੇ ਉੱਪਰ ਵਾਲਿਆਂ ਨੂੰ ਵੀ ਪਤਾ ਹੋਊਗਾ। ਤਾਂ ਜੇ ਡੀਐਸਪੀ ਦੇ ਸਾਈਨ ਕਰਨ ਨਾਲ ਐਸਐਸਪੀ ਨੂੰ ਸਸਪੈਂਡ ਕੀਤਾ ਜਾ ਰਿਹਾ, ਤੇ ਉੱਪਰ ਵਾਲਿਆਂ ਦਾ ਬਈ ਕੀ ਕਰੋਗੇ? ਗੱਲ ਇੱਥੇ ਨਹੀਂ ਰੁਕਦੀ। ਇਹ ਤੋਂ ਪਹਿਲਾਂ ਸਰਕਾਰ ਨੇ ਇੱਕ ਏਡੀਜੀਪੀ ਔਰ ਦੋ ਐਸਐਸਪੀ ਵਿਜੀਲੈਂਸ ਦੇ ਸਸਪੈਂਡ ਕੀਤੇ ਸੀ, ਤੇ ਆਹ ਚਿੱਠੀ ਹੈ ਸਸਪੈਂਸ਼ਨ ਦੇ ਆਰਡਰ ਜਿਹੜੇ ਰਿਵੋਕ ਕਰਨ ਦੀ। ਇਹਦੇ 'ਚ ਲਿਖਿਆ, ਪਹਿਲਾਂ ਉੱਪਰ ਦੋ ਗੱਲਾਂ ਲਿਖੀਆਂ, ਫਿਰ ਲਿਖਿਆ, "Further, the period of suspension of the officer shall be treated as duty period." Suspension ਵੀ ਖਤਮ, ਤੇ ਉਹ ਜਿਹੜਾ ਮਹੀਨਾ ਘਰ ਬੈਠਾ ਰਿਹਾ ਉਹਨੂੰ ਸਰਵਿਸ 'ਚ ਹੀ ਗਿਣਿਆ ਜਾਏਗਾ। ਤੇ ਹੁਣ ਜਿਹੜਾ ਐਸਐਸਪੀ ਕੱਲ ਸਸਪੈਂਡ ਕੀਤਾ, ਹੁਣ ਇਹਨਾਂ ਵੀ ਇਹ ਆ, ਇਹ ਸਭ ਨੈਰੇਟਿਵ ਬਿਲਡ ਕਰਨ ਵਾਲੀਆਂ ਸਰਕਾਰ ਦੀਆਂ ਗੱਲਾਂ। ਔਰ ਮੈਂ ਇਹ ਕਹਿਣਾ ਚਾਹੁੰਦਾ, ਸਰਕਾਰ ਨਵੀਂ ਤੋਂ ਨਵੀਂ ਸਟੋਰੀ ਬਣਾਉਂਦੀ ਆ ਲੋਕਾਂ ਨੂੰ ਹਰਾਸ ਕਰਨ ਲਈ ਔਰ ਕੌਂਸਲਰਾਂ ਤੇ ਪਰਚੇ ਕਰਨੇ, ਮੋਤਬਰ ਬੰਦਿਆਂ ਦੇ ਪਰਚੇ ਕਰਨੇ। 58 ਕੇਸਸ ਦਰਜ ਕਰ ਚੁੱਕੇ ਆ। ਔਰ ਆਸ਼ੂ ਜੀ ਦਾ ਜਿੱਥੇ ਉਹਨਾਂ ਨੂੰ ਦੋ ਚ ਕਲੀਨ ਚਿੱਟ ਮਿਲੀ ਆ ਹਾਈ ਕੋਰਟ ਵੱਲੋਂ, ਤੇ ਤੀਜਾ ਜਿਹੜਾ ਕੇਸ ਸੀ, ਇਮੀਡੀਏਟਲੀ ਰਿਲੀਫ ਕੋਰਟ ਨੇ ਉਹਨਾਂ ਨੂੰ ਦਿੱਤਾ। ਸੋ ਮੇਰਾ ਮਤਲਬ ਕੋਰਟ ਵੀ ਮਹਿਸੂਸ ਕਰਦੀ ਆ ਕਿ ਸਰਕਾਰ ਧੱਕਾ ਕਰਦੀ ਆ, ਇੱਕ ਬੰਦਾ ਕੈਂਡੀਡੇਟ ਖੜਾ ਆ, ਇਲੈਕਸ਼ਨ ਚਲਦਿਆਂ 'ਚ ਉਹਦੇ ਤੇ ਪਰਚਾ ਕੀਤਾ ਜਾਵੇ, ਇਹ ਗੱਲ ਮਾੜੀ ਆ। ਸੋ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ। ਔਰ ਫਰਸਟ੍ਰੇਸ਼ਨ 'ਚ ਅੱਜ ਸਰਕਾਰ ਤੇ ਸਟੋਰੀ ਪਲਾਂਟ ਕਰਦੇ ਆ ਔਰ ਨੈਰੇਟਿਵ ਬਣਾਉਣ ਲਈ ਨਾ ਜੀ, ਜਦੋਂ ਇਲੈਕਸ਼ਨ ਚਾਲੂ ਹੀ ਹੋਇਆ, ਪੇਪਰ ਦਾਖਲ ਕਰਾਏ ਤੇ ਪਰਚਾ ਇੱਕ ਮੀਡੀਆ 'ਚ ਆਇਆ, ਮੇਰੇ ਖਿਆਲ ਦੈਨਿਕ ਸਵੇਰਾ ਨੇ ਬ੍ਰੇਕ ਕੀਤੀ ਉਹ ਨਿਊਜ਼। ਉਹਨਾਂ ਨੇ ਕਿਹਾ ਵੀ ਆਸ਼ੂ ਨੇ ਇੱਕ ਚਿੱਠੀ ਲਿਖੀ ਆ ਹਾਈ ਕਮਾਂਡ ਨੂੰ ਆਪਣੇ ਸੀਨੀਅਰ ਕੁਲੀਗਸ ਦੇ ਖਿਲਾਫ ਕਿ ਮੇਰਾ ਮਦਦ ਨਹੀਂ ਕਰ ਰਹੇ। ਉਹ ਵੀ ਇੱਕ ਪਲਾਂਟਡ ਸਟੋਰੀ ਸੀ। ਆਸ਼ੂ ਨੇ ਬਿਆਨ ਦਿੱਤਾ, ਆਸ਼ੂ ਦੇ ਬਿਆਨ ਨੂੰ ਕਿਸੇ ਨੇ ਚੈਲੰਜ ਨਹੀਂ ਕੀਤਾ, ਨਾ ਸਰਕਾਰ ਨੇ, ਨਾ ਉਸ ਮੀਡੀਆ ਵਾਲੇ ਨੇ। ਤੇ ਇਹਦਾ ਮਤਲਬ ਇਹ ਆ ਕਿ ਅੱਜ ਸਰਕਾਰ ਮੀਡੀਆ ਨੂੰ ਵੀ ਮਿਸਯੂਜ਼ ਕਰ ਰਹੀ ਆ। ਔਰ ਮੈਂ ਕਹਿਣਾ ਕਿ ਜਿਹੜਾ ਬੰਦਾ ਆਵਾਜ਼ ਚੱਕੂਗਾ ਇਸ ਸਰਕਾਰ ਦੇ ਉਲਟ, ਉਹਦੇ ਤੇ ਪਰਚਾ ਹੋਊਗਾ। ਤੁਹਾਡੇ ਪੱਤਰਕਾਰ ਵੀਰ, ਹਾਂਜੀ, ਪੱਤਰਕਾਰ ਵੀਰ ਮਿੰਟੂ ਗੁਰਸਰੀਆ, ਸੁਖਵਿੰਦਰ ਸਿੰਘ ਸਿੱਧੂ ਲੋਕਨਾਥ, ਸੰਦੀਪ ਲਾਧੂਕੇ, ਜਸ ਗਰੇਵਾਲ ਤੇ ਗੁਰਪ੍ਰੀਤ ਸਿੰਘ, ਇਹਨਾਂ ਦੀ ਛਾਣਬੀਨ ਚੱਲ ਰਹੀ ਹੈ ਕਿ ਵੀ ਇਹਨਾਂ ਤੇ ਪਰਚਾ ਕਿਵੇਂ ਕਰਨਾ। ਇਹਨਾਂ ਦਾ ਕਸੂਰ ਜਾਂ ਇਹਨਾਂ ਦੀ ਕਾਬਲੀਅਤ, ਮੈਂ ਕਾਬਲੀਅਤ ਕਹਾਂਗਾ ਕਿ ਸਰਕਾਰ ਦੇ ਜਿੰਨੇ ਪ੍ਰੋਗਰਾਮ ਲੋਕਾਂ ਦੇ ਆਈ ਵਾਸ਼ ਕਰਨ ਲਈ ਕੀਤੇ ਜਾ ਰਹੇ ਆ, ਉਹਨਾਂ ਦਾ ਪਰਦਾਫਾਸ਼ ਇਹਨਾਂ ਵੀਰਾਂ ਨੇ ਕੀਤਾ। ਇਹ ਸ਼ਲਾਘਾ ਦੇ ਯੋਗ ਨੇ। ਯੁੱਧ ਨਸ਼ਿਆਂ ਵਿਰੁੱਧ ਤੇ ਸਿੱਖਿਆ ਕ੍ਰਾਂਤੀ, ਉਹਦੇ ਬਾਰੇ ਇਹ ਵੀਰ ਮੇਰੇ ਡਟ ਕੇ ਬੋਲੇ ਤੇ ਖਮਿਆਜਾ ਭੁਗਤਣਾ ਪੈ ਰਿਹਾ। ਇਹ ਯਾਰੋ, ਡਰਾ ਕੇ ਲੋਕਾਂ ਤੇ ਰਾਜ ਕਦ ਤਾਈਂ ਕਰੋਗੇ? ਅੱਜ ਲੁਧਿਆਣਾ ਵੈਸਟ ਦੇ ਲੋਕ, ਉਹਨਾਂ ਨੇ ਮਨ ਬਣਾਇਆ, ਸਰਕਾਰ ਨੂੰ ਪਤਾ ਆ ਕਿ ਅੱਗੇ 23 ਤਰੀਕ ਦਾ ਜਿਹੜਾ ਰਿਜ਼ਲਟ ਆ ਔਰ 19 ਤਰੀਕ ਦੀਆਂ ਜਿਹੜੀਆਂ ਵੋਟਾਂ, ਉਹ ਭਾਰਤ ਭੂਸ਼ਣ ਆਸ਼ੂ ਦੇ ਹੱਕ 'ਚ ਪੈਣੀਆਂ। ਇਸ ਕਰਕੇ ਇਹ ਸਾਰੇ ਕੰਮ ਕਰ ਰਹੇ ਆ। ਇਹਨਾਂ ਨੂੰ ਅਸੀਂ ਕੰਡੈਮ ਕਰਦੇ ਆ। ਭਾਰਤ ਭੂਸ਼ਣ ਨੂੰ ਸਰਕਾਰ ਮੰਨੀ ਬੈਠੀ ਆ ਕਿ ਸਟਰੋਂਗ ਆ, ਉਹਨਾਂ ਦੇ ਐਸਐਸਪੀ ਵੀ ਉਹ ਚਲਾਉਂਦਾ ਤੇ ਜਿੱਤਣਾ ਵੀ ਉਹਨੇ, ਲੋਕ ਵੀ ਉਹਨੂੰ ਚਾਹੁੰਦੇ ਆ। ਬਈ ਇੰਨੀ ਗੱਲ।
ਜ਼ਿਲ੍ਹਾ ਪ੍ਰਧਾਨ ਲੁਧਿਆਣਾ।
ਤੁਸੀਂ ਮੈਨੂੰ ਕਮਜ਼ੋਰ ਸਮਝਦੇ ਹੋ?
ਨਹੀਂ ਜੀ।
ਇਹਨਾਂ ਨੂੰ ਕਮਜ਼ੋਰ ਸਮਝਦੇ ਹੋ?
ਪਰ ਜ਼ਿਲ੍ਹਾ ਪ੍ਰਧਾਨ ਤਾਂ ਹੋਣਾ ਚਾਹੀਦਾ ਜੀ।
ਇਹ ਜਿੱਥੇ ਸਦੀਕ ਸਾਹਿਬ ਆ ਗਏ, ਸਾਡੇ ਨਾਲ ਸਾਰਿਆਂ ਨਾਲੋਂ ਸੀਨੀਅਰ ਨੇ, ਉੱਥੇ ਸਾਰੇ।